ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਵਿੱਚ ਚਾਰ ਹਵਾਲਾਤੀਆਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਹਵਾਲਾਤੀਆਂ ਦੀ ਕੱਲ੍ਹ ਮੌਤ ਹੋ ਗਈ ਸੀ ਤੇ ਇੱਕ ਹਵਾਲਾਤੀ ਦੀ ਅੱਜ ਮੌਤ ਹੋ ਗਈ ਹੈ। ਇਸ ਮੌਕੇ ਮ੍ਰਿਤਕ ਹਵਾਲਾਤੀਆਂ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਬੱਚੇ ਕਾਫੀ ਸਮੇਂ ਤੋਂ ਬਿਮਾਰ ਸਨ ਤੇ ਕਈ ਵਾਰ ਕੇਂਦਰੀ ਜੇਲ੍ਹ ਦੇ ਸਿਕਿਉਰਿਟੀ ਇੰਚਾਰਜ ਨੂੰ ਗਾਰਡ ਲਗਾਉਣ ਲਈ ਕਿਹਾ ਗਿਆ ਸੀ, ਪਰ ਉਹਨਾਂ ਵੱਲੋਂ ਹਵਾਲਾਤੀਆਂ ਦੀ ਕੋਈ ਸੁਣਵਾਈ ਨਹੀਂ ਹੋਈ। ਜੇਕਰ ਸਮੇਂ ਸਿਰ ਸਿਕਿਉਰਿਟੀ ਇੰਚਾਰਜ ਵੱਲੋਂ ਗਾਰਡ ਲਗਾਈ ਹੁੰਦੀ ਤਾਂ ਅੱਜ ਸਾਡੇ ਬੱਚੇ ਜਿਉਂਦੇ ਹੁੰਦੇ। ਉਹਨਾਂ ਕਿਹਾ ਕਿ ਅਸੀਂ ਪ੍ਰਸ਼ਾਸਨ ਕੋਲੋਂ ਸਿਕਿਉਰਿਟੀ ਇੰਚਾਰਜ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹਾਂ। ਉਹਨਾਂ ਕਿਹਾ ਕਿ ਅੱਜ ਚਾਰ ਲਾਸ਼ਾਂ ਕੇਂਦਰੀ ਜੇਲ੍ਹ ਵਿੱਚੋਂ ਪੋਸਟਮਾਰਟਮ ਲਈ ਆਈਆਂ ਹਨ, ਜਿਨ੍ਹਾਂ ਦਾ ਜੇਲ੍ਹ ਪ੍ਰਸ਼ਾਸਨ ਵੱਲੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਉੱਥੇ ਹੀ ਇੱਕ ਮ੍ਰਿਤਕ ਨੌਜਵਾਨ ਦੇ ਭਰਾ ਨੇ ਕਿਹਾ ਕਿ ਉਸ ਦੇ ਭਰਾ ਦੇ ਵਿਆਹ ਨੂੰ 8 ਮਹੀਨੇ ਹੋਏ ਸਨ, ਸਹੀ ਇਲਾਜ ਨਾ ਹੋਣ ਦੇ ਚਲਦੇ ਉਹਨਾਂ ਦੇ ਭਰਾ ਦੀ ਮੌਤ ਹੋ ਗਈ ਹੈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਆਪਣੇ ਭਰਾ ਦੇ ਲਈ ਤੜਫ ਰਹੇ ਹਾਂ, ਉਹ ਤਾਂ ਵਾਪਸ ਨਹੀਂ ਆ ਸਕਦੇ, ਪਰ ਜਿਹੜੇ ਅੰਦਰ ਹਨ ਉਹਨਾਂ ਦਾ ਇਲਾਜ ਸਹੀ ਢੰਗ ਨਾਲ ਹੋ ਸਕੇ।
ਨਰੇਸ਼ ਸਿੰਘ ਮੇਰਾ ਨਾਮ ਆ, ਅੰਗਰੇਜ਼ ਸਿੰਘ। ਤੇ ਬੇਨਤੀ ਇਸ ਤਰ੍ਹਾਂ ਜੀ, ਇਹ ਇਸ ਤਰ੍ਹਾਂ ਵਾ ਵੀ ਇਹ ਜਿਹੜਾ ਬੇਟਾ ਸੀ ਸਾਡੇ ਰਿਲੇਟਿਵ ਸੀ, ਇਹਨਾਂ ਦਾ, ਸਾਡੀ ਮਾਸੀ ਦਾ ਪੋਤਰਾ ਸੀ ਜੀ। ਤੇ ਇਹ ਇਹਨਾਂ ਦੇ ਡੈਡੀ ਮੁਤਾਬਕ ਆ ਇਹਦੇ ਡੈਡੀ ਨੇ ਆਪਣਾ ਕਿ ਹਾਂਜੀ, ਰਮੇਸ਼ ਕੁਮਾਰ ਆਜੋ ਰਾਂ। ਤੇ ਇਹ ਜਦੋਂ ਅਸੀਂ ਅਨੰਦਪੁਰ ਸਾਹਿਬ ਗਏ ਹਾਂ ਤੇ ਰਾਤੀ ਇਹਨਾਂ ਨੂੰ ਸਾਨੂੰ ਪਤਾ ਲੱਗਾ, ਤੇ ਰਾਤੀ ਜਦੋਂ ਪਤਾ ਲੱਗਾ ਤੇ ਫਿਰ ਇੱਥੇ ਸਵੇਰੇ ਆਏ ਹਾਂ ਤੇ ਲਾਸ਼ਾਂ ਵੇਖਣ ਯੋਗ ਨਹੀਂ ਆ।
ਕਿੰਨੀਆਂ ਲਾਸ਼ਾਂ ਆਈਆਂ?
ਚਾਰ ਲਾਸ਼ਾਂ ਆਈਆਂ ਜੀ, ਜੇਲ੍ਹ ਦੇ ਹੀ ਅਣਗਹਿਲੀ ਕਰਕੇ। ਕੀ ਹਾਲ? ਚਾਰ ਲਾਸ਼ਾਂ ਆਈਆਂ, ਤਿੰਨ ਕੱਲ੍ਹ ਆਈਆਂ, ਇੱਕ ਅੱਜ ਆਈ, ਦੱਸਣ ਮੁਤਾਬਕ ਇਹਨਾਂ ਦੇ ਪਰਿਵਾਰ ਵੱਲੋਂ। ਤੇ ਇਹ ਅਸੀਂ ਬੇਨਤੀ ਕਰਦੇ ਹਾਂ ਚੋਣ ਕਮਿਸ਼ਨ, ਇਸ ਵੇਲੇ ਸਾਡੇ ਪੰਜਾਬ ਸਰਕਾਰ ਦੇ ਵਿੱਚ ਚੋਣ ਜਾਬਤਾ ਲੱਗਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਚੋਣ ਕਮਿਸ਼ਨ ਰਾਹੀਂ ਨੂੰ ਬੇਨਤੀ ਕਰਦੇ ਹਾਂ ਕਿ ਇਹ 'ਤੇ ਫੌਰੀ ਐਕਸ਼ਨ ਚੋਣ ਕਮਿਸ਼ਨ ਲਵੇ, ਜਿਹੜਾ ਕਿ ਜੇਲ੍ਹ ਪ੍ਰਸ਼ਾਸਨ, ਹੋਰ ਹਜ਼ਾਰਾਂ ਬੰਦੇ ਜੇਲ੍ਹਾਂ ਦੇ ਵਿੱਚ ਬਿਮਾਰੀ ਨਾਲ ਪੀੜਤ ਨੇ, ਜੇਲ੍ਹਾਂ 'ਚ ਇਨਸਾਨ ਹੀ ਜਾਂਦੇ ਆ, ਕੋਈ ਬੇਗੁਨਾਹ, ਕੋਈ ਗੁਨਾਹੀ। ਇਹ ਸਾਬਤ ਕਰਨਾ ਵਾ ਸਾਡੇ ਸਤਿਕਾਰਯੋਗ ਸੁਪਰੀਮ ਕੋਰਟ ਦੀ ਅਦਾਲਤ, ਸਾਡੀ ਜ਼ਿਲ੍ਹਾ ਕੋਰਟ ਨੇ। ਜ਼ਿਲ੍ਹਾ ਕੋਰਟ ਜਿਹੜੀ ਆ, ਕੋਈ ਫੈਸਲਾ ਸੁਣਾਉਣ ਤੋਂ ਪਹਿਲਾਂ ਹੀ ਲਾਪਰਵਾਹੀ ਦਾ ਕਾਰਨ ਬਣ ਗਈ ਸਾਡੀ ਪੰਜਾਬ ਦੇ ਜੇਲ੍ਹਾਂ ਦਾ ਪ੍ਰਸ਼ਾਸਨ। ਤੇ ਇਹ ਜਿਹੜੀਆਂ ਚਾਰ ਜਾਨਾਂ ਗਈਆਂ, ਅੱਗੇ ਆਉਣ ਨੂੰ ਤਿਆਰ ਨਹੀਂ। ਜਿਹੜੇ ਚਾਰ ਦਿਨੇ ਤਿੰਨ ਪਰਿਵਾਰ ਹੋਰ ਨੇ, ਉਹ ਆਂਹਦੇ ਕਿ ਸਾਡੇ ਪੋਤਰੇ ਨਿੱਕੇ ਨਿੱਕੇ ਆ ਦੋ, ਉਹ ਪਿੰਡ ਆ ਕੱਚਾ ਧਨੋਆ ਪਿੰਡ ਤੋਂ, ਇੱਥੇ ਆਣ ਕੇ ਪਤਾ ਲੱਗਾ ਕਿ ਉਸ ਪਿੰਡ ਦੇ ਕੋਈ ਗੁਰਲਾਲ ਸਿੰਘ ਆ, ਉਹਦਾ ਮੂੰਹ ਘੱਟ ਤੋਂ ਘੱਟ ਵੀ ਤੇ ਚੌਂ ਸਿਰਾਂ ਜਿੱਡਾ ਉਹਦਾ ਮੂੰਹ ਆ, ਜਿੱਡਾ ਮੂੰਹ ਹੋਇਆ। ਉਹ ਕੀ ਹੋਇਆ, ਕੀ ਕਾਰਨ ਬਣਿਆ, ਇਹ ਪਤਾ ਨਹੀਂ। ਅੰਦਰ ਜਿੱਥੇ ਪੋਸਟਮਾਰਟਮ ਹੋਣ ਤੋਂ ਪਹਿਲਾਂ ਜਿੱਥੇ ਆਣ ਕੇ ਲਾਸ਼ਾਂ ਰੱਖਦੇ, ਉੱਥੇ ਲਾਸ਼ਾਂ ਪਈਆਂ ਵਾਂ। ਤੇ ਅਸੀਂ ਸਰਕਾਰਾਂ ਨੂੰ ਇਹ ਆਨੇ ਆ, ਵੇਖੋ, ਜੇ ਤੁਹਾਡਾ ਕੋਈ ਬੰਦਾ ਸਰਕਾਰੀ, ਕੋਈ ਐਮਐਲਏ, ਕੋਈ ਮੰਤਰੀ, ਕੋਈ ਸੰਤਰੀ ਜੇਲ੍ਹ ਦੇ ਵਿੱਚ ਕੋਈ ਸਹੀ ਤਰੀਕੇ ਨਾਲ ਚੱਲ ਜੇ, ਜਿਹੜਾ ਕੋਈ ਅਪਰਾਧਿਕ ਮਾਮਲਾ ਦਰਜ ਹੋ ਜੇ, ਉਹ ਤੇ ਆ ਇਨਸਾਨ, ਉਹਨਾਂ ਲਈ ਤੇ ਬਹੁਤ ਵੱਡੀਆਂ ਕੋਸ਼ਿਸ਼ਾਂ ਕਰਕੇ ਤੇ ਉਹਨਾਂ ਦੇ ਜੇਲ੍ਹ ਪ੍ਰਸ਼ਾਸਨ ਵੀ ਤੇ ਸਾਡਾ ਪੰਜਾਬ ਦੇ ਸਰਕਾਰਾਂ ਵੀ ਜਾਂ ਹੋਰ ਸਟੇਟਾਂ ਦੀਆਂ ਸਰਕਾਰਾਂ ਵੀ, ਜਿੱਥੋਂ ਜਿੱਥੋਂ ਦੇ ਵੀ ਉਹ ਹੁੰਦੇ ਨੇ, ਉਹਨਾਂ ਦੀ ਟ੍ਰੀਟਮੈਂਟ ਵੀ ਵਧੀਆ, ਉਹਨਾਂ ਦੀ ਦੇਖਭਾਲ ਵੀ ਵਧੀਆ। 8 ਦਿਨ ਤੋਂ ਤਰਲੇ ਲੈ ਲੈ ਮਰ ਗਏ, ਪਰਿਵਾਰ ਦੱਸਦੇ ਆ, ਤੇ ਉਹਨਾਂ ਦੀ ਕੋਈ ਟ੍ਰੀਟਮੈਂਟ ਨਹੀਂ ਚੱਜ ਨਾਲ ਹੋਈ ਤੇ ਗਾਰਦ ਨਹੀਂ ਲੱਗੀ।
ਗਾਰਡ ਨਹੀਂ ਲੱਗੀ।
ਗਾਰਦ ਲਾ ਦਿੰਦੇ, ਜੇ ਗਾਰਦ ਲੱਗਦੀ, ਹੋ ਸਕਦਾ ਚਾਰੇ ਲਾਸ਼ਾਂ ਜਿਹੜੀਆਂ ਅੰਮ੍ਰਿਤਸਰ ਦੀ ਉਸ ਜੇਲ੍ਹ ਚੋਂ ਆਈਆਂ ਵਾ, ਉਹ ਬਚ ਜਾਂਦੇ।
ਅਗਰ ਲੱਗ ਜਾਂਦੀ ਟਾਈਮ ਨਾਲ, ਲੱਗਦਾ ਕਿ ਬਚਾਅ ਹੋ ਸਕਦਾ? ਕੀ ਕਰਦੇ ਜੀ?
ਮੰਗ ਇਹੋ ਕਰਦੇ ਕਿ ਸਿਕਿਉਰਿਟੀ ਗਾਰਡ ਜਿਹਨੇ ਗਾਰਡ ਲਾਉਣੀ ਸੀ, ਉੱਤੇ ਕਾਰਵਾਈ ਹੋਣੀ ਚਾਹੀਦੀ ਸਾਡੀ।
ਕਿ ਗਾਂਹ ਤੋਂ ਕਿਸੇ ਹੋਰ ਨਾਲ ਨਾ।
ਹਾਂ, ਗਾਂਹ ਤੋਂ ਕਿਸੇ ਹੋਰ ਨਾਲ ਨਾ ਹੋਵੇ।
ਹਾਂ, ਦੱਸ ਕੇ ਤੇ ਦੱਸੋ ਕੀ ਹੋਇਆ ਜੀ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਹਾਂਜੀ,
ਮੇਰਾ ਬ੍ਰਦਰ ਸੀ ਉਹ, ਅਤੇ 8 ਦਿਨ ਹੋ ਗਏ ਕਹਿੰਦਾ ਮੈਂ ਬਿਮਾਰ ਹਾਂ, ਅਤੇ ਰੋਜ਼ ਜਾਂਦਾ ਸੀ ਗਾਰਦ ਲਾਉਣ ਡਾਕਟਰ ਸਾਹਿਬ ਕੋਲ, ਰੋਜ਼ ਹੀ ਲੱਗ ਗਈ, ਲੱਗ ਗਈ, ਲੱਗ ਗਈ। ਸਿਕਿਉਰਿਟੀ ਇੰਚਾਰਜ ਸੀ ਗੁਰਜੀਤ ਬਰਾੜ ਜਿਹੜਾ, ਸਾਨੂੰ ਤਾਂ ਪਤਾ ਵੀ ਨਹੀਂ, ਪਤਾ ਲੱਗਾ ਕਿ ਉਹਨੇ ਉਹਦੀ ਗਾਰਡ ਨਹੀਂ ਲਾਈ, ਨਹੀਂ ਗਾਰਦ ਨਹੀਂ ਲਾਈ ਉਹਦੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦਾ, ਬੇਨਤੀ ਕਰਦਾ ਕਿ ਕਿਸੇ ਹੋਰ ਸਾਡਾ ਤਾਂ ਸਾਡਾ ਹੁਣ ਸਾਡਾ ਜੋਨ ਹੋ ਗਿਆ, ਅਗਾਂਹ ਆਉਣ ਵਾਲੇ ਜਿਹੜਾ ਜਿਨ੍ਹਾਂ ਦਾ ਇਹਨਾਂ ਦੇ ਬੱਚੇ ਨਾ ਮਰਨ।
ਉਹ ਕਿਤੇ ਨਹੀਂ ਜਾਣਾ ਪੈਂਦਾ ਵੀਰ, ਇਹਦੇ ਸਿਰਫ ਖਬਰ ਆਉਣੀ ਆ ਉਹਨਾਂ ਦੇ ਥੋੜ੍ਹੀ ਅਸੀਂ ਕਿਸੇ ਨੂੰ ਪੁੱਛਣਾ, ਕਿਸੇ ਨੂੰ ਪੁੱਛਣਾ, ਉਹਨਾਂ ਨੇ ਸਿਰਫ ਤੇ ਸਿਰਫ ਪ੍ਰਸ਼ਾਸਨ।
ਸਾਡਾ ਬੰਦਾ ਚਲ ਗਿਆ, ਹੁਣ ਕੀ ਕਰ ਸਕਦੇ ਹਾਂ?
ਤੁਹਾਨੂੰ ਲੱਗਦਾ ਕਿ ਜੇ ਟਾਈਮ ਨਾਲ ਇਲਾਜ ਹੋ ਜਾਂਦਾ ਤੇ ਬਚਾਅ ਹੋ ਸਕਦਾ ਹੈ?
ਉਹ 8 ਦਿਨ ਪਹਿਲੋਂ ਆ ਜਾਂਦਾ ਅਤੇ ਬਚਾਅ ਹੋ ਜਾਣਾ, ਕੁਛ ਨਾ ਕੁਛ ਤਾਂ ਬਚਾਅ ਹੋ ਜਾਣਾ।
ਪਰ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ?
ਬੜੀ ਵੱਡੀ ਲਾਪਰਵਾਹੀ ਜੀ ਉਹਨਾਂ ਦੀ, ਮਾੜੀ ਮੋਟੀ ਥੋੜ੍ਹੀ।
ਇਹ ਦਿਨ ਕੋਈ ਨਾ ਕੋਈ ਨਜ਼ਰ ਆਉਂਦਾ, ਕਿਸ ਤਰ੍ਹਾਂ ਵੇਖਦੇ ਹੋ?
ਇਹ ਬੜੇ ਮਾੜੇ ਦਿਨ ਵੇਖਣੇ, ਜਿਹੜੀ ਸਿੱਧੀ ਗੱਲ, ਸਾਨੂੰ ਉਹ ਥੋੜ੍ਹੀ ਦਿਖਣਾ। ਸਾਡਾ ਭਰਾ ਗਿਆ ਆ, ਉਹਨਾਂ ਦਾ ਕੀ ਗਿਆ?
ਵਿਆਹਿਆ ਸੀ?
ਵਿਆਹਿਆ ਜੀ।
ਬੱਚੇ?
ਕੋਈ ਬੱਚਾ ਨਹੀਂ, 8-9 ਮਹੀਨੇ ਹੋ ਗਏ ਵਿਆਹ ਹੋਏ ਨੂੰ।
ਹੂੰ ਹੂੰ
ਹੁਣ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਮੰਗ ਕੋਈ ਨਹੀਂ, ਉਹ ਮਤਲਬ ਇਹੋ ਮੰਗ ਇਹੋ ਹੀ ਆ ਸਾਡੀ ਕਿ ਬਰਾੜ 'ਤੇ ਜੋ ਵੀ ਐਕਸ਼ਨ ਊਕਸ਼ਨ ਲੈਣਾ ਲੈਣ, ਸਰਕਾਰਾਂ ਲੈਣ, ਜੋ ਵੀ ਪ੍ਰਸ਼ਾਸਨ ਲੈਣ।
ਠੀਕ।
ਅੰਦਰ ਐਮਰਜੈਂਸੀ ਉਹਨਾਂ ਲੈ ਕੇ ਆਏ, ਇੱਥੇ ਉਹਨਾਂ ਨੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ।
ਉਹ ਕਹਿੰਦੇ ਇੱਕ ਹਫ਼ਤੇ ਤੋਂ ਬਿਮਾਰ ਹੈਗੇ, ਪਰ ਉਹਨਾਂ ਨੂੰ ਕਿਸੇ ਵੀ ਮੈਡੀਕਲ ਸੁਵਿਧਾ ਨਹੀਂ ਦਿੱਤੀ ਗਈ।
ਨਹੀਂ, ਇੱਕ ਹਫ਼ਤੇ ਤੋਂ ਬਿਮਾਰ ਨਹੀਂ, ਇੱਕ ਹਫ਼ਤੇ ਤੋਂ ਜਿਹੜਾ ਦਾਖਲ ਸੀ ਉਹ ਪਹਿਲਾਂ ਦਾਖਲ ਹੀ, ਇੱਕ ਤੇ ਦਾਖਲ ਸੀਗਾ।
ਤੇ ਬਾਕੀ ਜਿਹੜੇ ਉਹ ਕਹਿੰਦੇ ਕਿ
ਤੇ ਦੂਜੇ ਜਿਹੜੇ ਆ ਐਮਰਜੈਂਸੀ ਬਿਮਾਰ ਹੋਏ, ਉਹਨਾਂ ਨੂੰ ਫਟਾਫਟ ਇੱਥੇ ਲੈ ਕੇ ਆਏ ਤੇ ਉਹਦੀ ਡੈਥ ਹੋ ਗਈ ਡਾਕਟਰਾਂ ਨੇ।
ਉਹ ਕਹਿੰਦੇ ਹਫ਼ਤਾ ਪਹਿਲਾਂ ਦੀ ਕਹਿ ਰਹੇ ਉੱਥੇ ਕੋਈ ਸੁਰਜੀਤ ਬਰਾੜ ਹੈਗੇ ਸਿਕਿਉਰਿਟੀ ਵਾਲੇ, ਉਹ ਕਹਿੰਦੇ ਵੀ ਤੁਹਾਡਾ ਇਲਾਜ, ਮਤਲਬ ਕਿ ਉਹਨਾਂ ਨੇ ਮੈਡੀਕਲ ਲਈ ਜਾਣ ਹੀ ਨਹੀਂ ਦਿੱਤਾ।
ਉਹ ਤਾਂ ਫਿਰ ਡਾਕਟਰ ਦੱਸਣਗੇ ਨਾ ਜੀ ਉਹਨਾਂ ਕਿਹੜਾ ਇਲਾਜ ਕੀਤਾ। ਉਹ ਡਾਕਟਰਾਂ ਨੇ ਜਿਹੜਾ ਇਲਾਜ ਕੀਤਾ ਨਾ, ਉਹ ਡਾਕਟਰਾਂ ਨੇ ਸਲਿੱਪਾਂ ਲਾਈਆਂ ਨਾਲ।
ਸਰ, ਕੋਈ ਸਿਕਿਉਰਿਟੀ ਗਾਰਡ ਕਹਿ ਰਹੇ ਸੀ ਸੁਰਜੀਤ।
ਸਿਕਿਉਰਿਟੀ ਗਾਰਡ ਦੀ ਨਹੀਂ, ਸਿਕਿਉਰਿਟੀ ਗਾਰਡ ਜਦੋਂ ਲਾਏ ਜਾਂਦੇ ਆ ਉੱਥੋਂ ਉਸੇ ਵੇਲੇ ਭੇਜਿਆ ਜਾਂਦਾ ਐਮਰਜੈਂਸੀ, ਤੁਰੰਤ ਗਾਰਡ ਲਾ ਕੇ ਤੇ ਐਮਰਜੈਂਸੀ ਐਂਬੂਲੈਂਸ ਲੈ ਆਉਂਦੇ ਆ।
ਗੁਰਜੀਤ ਬਰਾੜ ਦੀ ਗੱਲ ਕਰ ਰਹੇ ਹੋ? ਉਹ ਕਹਿੰਦੇ ਗਾਰਦ ਲਾਈ ਨਹੀਂ ਮੌਕੇ ਤੇ, ਅਗਰ ਲਾਈ ਹੁੰਦੀ ਤੇ ਇਲਾਜ ਹੋ ਜਾਣਾ ਸੀ। ਕਹਿੰਦੇ ਅੱਜ ਸਿੱਧੀਆਂ ਡੈੱਡ ਬੋਡੀਆਂ ਲੈ ਕੇ ਆਏ ਆ ਉਹ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਨਾ ਨਾ ਨਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਡਾਕਟਰਾਂ ਨੇ ਇੱਥੇ ਮਤਲਬ ਉਹਨਾਂ ਨੂੰ ਕੀਤਾ ਕਿ ਡੈਥ ਹੋ ਗਈ ਇਹਦੀ, ਜਾਂ ਰਸਤੇ 'ਚ ਹੋਈ ਆ ਜਾਂ ਉੱਥੇ ਆ ਕੇ ਹੋਈ ਆ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਨੇ ਡੈੱਡ ਬੋਡੀ ਡਾਇਰੈਕਟ ਜੇਲ੍ਹ ਚੋਂ ਸਿੱਧੇ ਡਾਇਰੈਕਟ।
ਨਹੀਂ, ਉਹਨਾਂ ਦੇ ਕਹਿਣ ਦੀ ਨਹੀਂ ਗੱਲ, ਡਾਕਟਰ ਦੱਸਣਗੇ, ਪੋਸਟਮਾਰਟਮ ਦੇ ਵਿੱਚ ਆ ਜਾਣਾ ਕਦੋਂ ਮੌਤ ਹੋਈ, ਕਿੰਨੇ ਵਜੇ ਹੋਈ, ਕੀ ਕਾਰਨ ਸੀ ਮੌਤ ਦਾ।